ਚੀਂ ਕਰਦੀਆਂ ਚਿੜੀਆਂ ਦਾ, ਕਲ ਕਲ ਵਹਿੰਦੀਆਂ ਨਦੀਆਂ ਦਾ, ਸਾਂ ਸਾਂ ਕਰਦੇ ਰੁੱਖਾਂ ਦਾ ਇੱਕ ਅਜਬ ਤਰਾਨਾ ਹੁੰਦਾ ਹੈ। ਪਰ ਸੁਣਿਆ ਇਸ ਧਰਤੀ ਤੇ ਇੱਕ ਦੇਸ਼ ਵਿੱਚ ਪੰਜਾਬੀ ਬੋਲਣ ਤੇ ਜੁਰਮਾਨਾ ਹੁੰਦਾ ਹੈ। ਇਹ ਪੰਕਤੀਆਂ ਪਾਤਰ ਸਾਹਿਬ ਅੱਜ ਇਹਨਾਂ ਦਾ ਰੂਬਰੂ ਦਰਸ਼ਨ ਹੋਏ ਨੇ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਸਾਨੂੰ ਮੌਕਾ ਮਿਲਿਆ ਇਹਨਾਂ ਨੂੰ ਮਿਲਣ ਦਾ ਤੇ ਇਹਨਾਂ ਵੱਲੋਂ ਸਾਡਾ ਸਨਮਾਨ ਹੋਇਆ, ਬਹੁਤ ਖੁਸ਼ੀ ਦੀ ਗੱਲ ਹੈਗੀ। ਮੈਂ ਪੰਜਾਬੀ ਦਾ ਮਦਈ ਹੈਗਾ। ਇੱਕ ਹੋਰ ਸ਼ੇਰ ਬਸ ਕਹਿ ਕੇ ਮੈਂ ਆਪਣਾ ਸਥਾਨ ਲਵਾਂਗਾ। ਅੰਬਰ ਦਾ ਮੈਂ ਬੂਹਾ ਖੋਲ੍ਹ ਕੇ ਵੇਖਾਂਗਾ, ਅੰਬਰ ਦਾ ਮੈਂ ਬੂਹਾ ਖੋਲ੍ਹ ਕੇ ਵੇਖਾਂਗਾ, ਰੱਬ ਦੇ ਨਾਲ ਪੰਜਾਬੀ ਬੋਲ ਕੇ ਵੇਖਾਂਗਾ, ਰੱਬ ਦੇ ਨਾਲ ਪੰਜਾਬੀ ਬੋਲ ਕੇ ਵੇਖਾਂਗਾ। ਕਿੰਨਾ ਭਾਰ ਹੈ ਉਹਦੇ ਵਿਹੜੇ ਵਿੱਚ ਮੇਰਾ, ਕਿੰਨਾ ਮੇਰਾ ਭਾਰ ਹੈ ਉਹਦੇ ਵਿਹੜੇ ਵਿੱਚ, ਉਹਦੇ ਹੀ ਤੱਕੜ ਤੇ ਤੋਲ ਕੇ ਵੇਖਾਂਗਾ, ਉਹਦੇ ਹੀ ਤੱਕੜ ਤੇ ਤੋਲ ਕੇ ਵੇਖਾਂਗਾ। ਬਹੁਤ ਬਹੁਤ ਸ਼ੁਕਰੀਆ, ਸਨਮਾਨ ਲਈ ਧੰਨਵਾਦ ਸਾਹਿਤ ਸਭਾ ਦਾ ਜੀ। Thank you.